ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਜੋ, ਅੱਜ ਆਪਾਂ ਆਏ ਸੀਗੇ ਮਾਰਕੀਟ ਤੇ ਤੁਹਾਨੂੰ ਵੀ ਸਾਰਾ ਦਿਖਾਉਣੇ ਆ ਸਿਸਟਮ। ਤੇ ਬੈਠੇ ਬੈਠੇ ਮੂਡ ਜਿਹਾ ਬਣਿਆ ਵੀ ਚਲੋ ਚੱਲਦੇ ਆਂ, ਕਿਉਂਕਿ ਕਈ ਵਾਰੀ ਕੰਮਾਂ ਤੋਂ ਵੀ ਸਾਰਾ ਦਿਨ ਐਂ ਹੋ ਜਾਂਦਾ ਵੀ ਚਲੋ ਕਿਤੇ ਮਾੜਾ ਮੋਟਾ ਬਾਹਰ ਨਿਕਲੀਏ, ਥੋੜ੍ਹਾ ਜਿਹਾ ਮਨ ਹੋਰ ਹੋ ਜਾਂਦਾ। ਅਨਮੋਲ ਜਦੋਂ ਆਇਆ ਹੁੰਦਾ ਉਦੋਂ ਸਾਡਾ ਜੀਅ ਜਿਹਾ ਕਰਦਾ ਹੈਗਾ ਵੀ ਚਲੋ ਕੋਈ ਨਾ ਕੋਈ ਮਤਲਬ ਇੱਧਰ ਉੱਧਰ ਘੁੰਮ ਆਉਂਦੇ ਹਾਂ, ਹੈ ਨਾ। ਅਤੇ ਇਹ ਸ਼ੋਅਰੂਮ ਹੈ ਜੀ ਵੱਡਾ ਅਤੇ ਇਹਦੇ 'ਚ ਸਮਾਨ ਕਾਫੀ ਹੁੰਦਾ, ਕਾਫੀ ਤਰ੍ਹਾਂ ਦਾ ਹੈਗਾ। ਅਤੇ ਮੈਂ ਕਿਹਾ ਚਲੋ ਆਪਾਂ ਇੱਕ ਦੋ ਆਈਟਮਾਂ ਆਪਾਂ ਵੀ ਦੇਖ ਲਈਏ ਕਿ ਨਹੀਂ। ਅਤੇ ਆਹ ਦੇਖੋ ਜੀ, ਆਪਾਂ ਦੇਖਣ ਲੱਗ ਗਏ ਸੋਫਾ ਸੈੱਟ। ਕਾਫੀ ਸੀਨਰੀਆਂ ਸੁਨਰੀਆਂ ਹੈਗੀਆਂ ਨੇ ਇਹਨਾਂ ਕੋਲੇ। ਦੇਖ ਕੇ ਜਾਵਾਂਗੇ, ਜਿਹੜੀ ਚੀਜ਼ ਚੰਗੀ ਲੱਗੀ ਫਿਰ ਲੈ ਜਾਂਗੇ, ਹੈ ਨਾ। ਆਹ ਸੋਫਾ ਸੈੱਟ ਸੀਗੇ ਜੀ ਇਹਨਾਂ ਕੋਲੇ ਅਤੇ ਹੋਰ ਵੀ ਦਿਖਾਉਣੇ ਆ। ਅਤੇ ਆਹ ਦੇਖੋ ਜੀ ਤੁਸੀਂ, ਆਹ ਅਲੱਗ-ਅਲੱਗ ਕਲਰਾਂ ਦੇ ਨੇ, ਕਈ ਕਲਰਾਂ ਦੇ ਨੇ, ਮਤਲਬ ਕਿਸੇ ਦੀਆਂ ਸੀਟਾਂ ਅਲੱਗ ਨੇ, ਕਿਸੇ ਦਾ ਡਿਜ਼ਾਇਨ ਅਲੱਗ ਹੈ, ਹੈ ਨਾ, ਕਿਸੇ ਦੇ ਕੁਸ਼ਨ ਅਲੱਗ ਨੇ। ਆਹ ਦੇਖੋ ਤੁਸੀਂ, ਕਾਫੀ ਡਿਜ਼ਾਇਨ ਨੇ। ਅਤੇ ਮੈਂ ਕਿਹਾ ਚਲੋ ਘੁੰਮ ਘਮਾ ਕੇ ਦੇਖਦੇ ਹਾਂ। ਅਤੇ ਚਲੋ ਜੀ, ਪਾਣੀ ਵਾਲਾ ਪਾਣੀ ਲੈ ਕੇ ਆ ਗਿਆ ਅਤੇ ਆਪਾਂ ਪਾਣੀ ਪੀ ਲਿਆ। ਅਤੇ ਅਨਮੋਲ ਫਿਰਦਾ ਜੀ ਗੇੜੇ ਦਿੰਦਾ। ਅਨਮੋਲ ਸਾਰੇ ਪਾਸੇ ਟਰਾਈ ਮਾਰਦਾ ਰਹਿੰਦਾ ਹੈਗਾ ਵੀ ਮੈਂ ਹੁਣ ਕਿੱਥੇ ਬੈਠਾਂ ਅਤੇ ਕਿੱਥੇ ਖੜ੍ਹਾਂ। ਅਤੇ ਇਹ ਮੂਹਰੇ ਮੂਹਰੇ ਫਿਰਦਾ ਰਹਿੰਦਾ, ਅਸੀਂ ਇਹਦੇ ਮਗਰ ਮਗਰ ਤੁਰੇ ਫਿਰਦੇ ਹਾਂ। ਇੰਨੇ ਨਾਲ ਸਾਡਾ ਵੀ ਟਾਈਮ ਲੰਘੀ ਜਾਂਦਾ ਹੈਗਾ, ਐਵੇਂ ਸਾਡੀ ਜ਼ਿੰਦਗੀ ਨਿਕਲ ਜਾਣੀ ਆ। ਆਹ ਲਓ ਜੀ, ਅਸੀਂ ਬਹਿ ਗਏ ਕੁਰਸੀ 'ਤੇ ਅਤੇ ਅਨਮੋਲ ਹੁਣ ਦੇਖੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਜਾਂਦਾ ਹੈਗਾ। ਆਹ ਦੇਖੋ ਜੀ, ਇਹ ਲੈਂਦਾ ਫਿਰਦਾ ਝੂਟੇ, ਕਦੇ ਕਿਸੇ ਕੁਰਸੀ 'ਤੇ ਬੈਠਦਾ, ਕਦੇ ਕਿਸੇ 'ਤੇ, ਵੀ ਕਿਹੜੀ ਸੋਹਣੀ ਲੱਗਦੀ ਹੈਗੀ ਆ, ਹੈ ਨਾ। ਆਹ ਦੇਖੋ ਤੁਸੀਂ, ਇਹ ਆਪਦੇ ਅੱਡੋ ਅੱਡ ਇਹਦੇ ਤਰੀਕੇ ਆ ਬੈਠਣ ਦੇ। ਹੁਣ ਇਹ 'ਤੇ ਬੈਠ ਕੇ ਦੇਖੂਗਾ, ਹੁਣ ਇਹ ਦੇਖੂਗਾ ਵੀ ਸੈੱਟ ਆਉਂਦਾ ਕਿ ਨਹੀਂ ਆਉਂਦਾ। ਹੁਣ ਬਹਿ ਗਿਆ ਜੀ, ਹੁਣ ਇਹ ਪੂਰਾ ਜੱਚ ਕੇ, ਹੁਣ ਇਹ ਪੈ ਪੂ ਕੇ ਦੇਖੂਗਾ ਵੀ ਮੈਂ ਜੇ ਪਿੱਛੇ ਨੂੰ ਸਿਰ ਲਾਇਆ ਤਾਂ ਕਿਵੇਂ ਬਣੂਗਾ ਅਤੇ ਜੇ ਮੈਂ ਅੱਗੇ ਨੂੰ ਹੋ ਕੇ ਬੈਠਾ ਤਾਂ ਮੈਂ ਕਿਵੇਂ ਲੱਗੂਗਾ। ਅਤੇ ਆਹ ਦੇਖੋ ਜੀ ਤੁਸੀਂ, ਕਾਫੀ ਡਿਜ਼ਾਈਨਾਂ ਦੇ ਸੋਫੇ ਪਏ ਨੇ ਇੱਥੇ। ਅਤੇ ਤੁਸੀਂ ਵੀ ਸਾਨੂੰ ਦੱਸਿਓ ਵੀ ਇਹਨਾਂ ਦੇ ਵਿੱਚੋਂ ਕਿਹੜਾ ਮਤਲਬ ਕਿ ਸੋਹਣਾ ਲੱਗਦਾ ਹੈਗਾ, ਹੈ ਨਾ। ਆਹ ਦੇਖੋ ਤੁਸੀਂ, ਆਹ ਦੇਖੋ ਜਿੱਥੇ ਅਨਮੋਲ ਖੜ੍ਹਾ ਹੈਗਾ, ਇਹ ਵੀ ਕਲਰ ਬਹੁਤ ਸੋਹਣਾ ਹੈਗਾ, ਵਾਈਟ ਕਲਰ ਦਾ ਸੋਫਾ ਹੈ ਜੀ ਅਤੇ ਬਹੁਤ ਹੀ ਸਟੈਂਡਰਡ ਵਾਲਾ ਹੈਗਾ, ਸੋਹਣਾ ਲੱਗਦਾ ਹੈਗਾ, ਹੈ ਨਾ। ਅਤੇ ਮੈਨੂੰ ਤਾਂ ਮਤਲਬ ਕਿ ਤਕਰੀਬਨ ਤਕਰੀਬਨ ਸਾਰੇ ਵਧੀਆ ਲੱਗੇ। ਅਤੇ ਪਰ ਤੁਸੀਂ ਦੱਸੋ ਸਾਨੂੰ ਥੋੜ੍ਹਾ ਜਿਹਾ ਵੀ ਇਹਦੇ ਵਿੱਚ ਕਿਹੜਾ ਕਲਰ ਆਪਾਂ ਨੂੰ ਜ਼ਿਆਦਾ ਵਧੀਆ ਲੱਗਦਾ ਹੈਗਾ, ਕਿਹੜਾ ਜੱਚਦਾ। ਕਿਉਂਕਿ ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਆਪਣੀ ਵੀਡੀਓ ਦੇਖੀ ਜਾਂਦੀਆਂ ਹੋਣਗੀਆਂ, ਹੈ ਨਾ, ਜਾਂ ਵੀਰ ਦੇਖੀ ਜਾਂਦੇ ਹੋਣਗੇ, ਤਾਂ ਉਹ ਵੀ ਦੱਸਣਗੇ ਵੀ ਆਪਾਂ ਨੂੰ ਕਿਹੜੀ ਜ਼ਿਆਦਾ ਚੀਜ਼ ਮਤਲਬ ਸੋਹਣਾ ਲੱਗਦਾ ਹੈਗਾ, ਕਿਹੜਾ ਕਿਹੜਾ ਕਲਰ ਆਪਾਂ ਨੂੰ ਸੋਹਣਾ ਲੱਗੂਗਾ। ਅਤੇ ਤੁਸੀਂ ਪਲੀਜ਼ ਇਹਦੇ ਵਿੱਚ ਨਾ ਸਕਰੀਨਸ਼ੋਟ ਮਾਰ ਕੇ ਅਤੇ ਸਾਨੂੰ ਭੇਜ ਦਿਓ ਕਮੈਂਟਾਂ ਦੇ ਵਿੱਚ। ਆਹ ਦੇਖੋ ਜੀ, ਅਨਮੋਲ ਫਿਰ ਹੁਣ ਦੂਜੀ ਕੁਰਸੀ ਨੱਪੀ ਬੈਠਾ, ਹੁਣ ਇਹ 'ਤੇ ਬਹਿ ਜੂਗਾ। ਆਹ ਦੇਖੋ ਤੁਸੀਂ, ਕੰਮ ਦੇਖੋ ਅਨਮੋਲ ਦੇ ਪਹਿਲਾਂ ਤਾਂ, ਠੀਕ ਹੈ ਜੀ।
ਤੇ ਇਹ ਭੱਜੇ ਹੀ ਫਿਰਦਾ, ਮੈਨੂੰ ਕਹਿੰਦਾ ਪਹਿਲਾਂ ਮੈਨੂੰ ਚੈੱਕ ਕਰਨ ਦਿਓ। ਮੈਂ ਕਹਿੰਦੀ ਚੱਲ ਤੂੰ ਦੇਖ ਲੈ ਭਾਈ। ਤੇ ਇਹ ਐਂ ਗੇੜੇ ਦਿੰਦਾ ਫਿਰਦਾ ਜੀ। ਆਹ ਦੇਖੋ ਤੁਸੀਂ ਕਿਵੇਂ ਚੱਕਰ ਇਹਨੇ ਕੱਟ ਰੱਖਿਆ, ਹੁਣ ਇਹ ਚੱਕਰ ਦੇਣ ਤੇ ਜ਼ੋਰ ਦੇ ਰੱਖਿਆ ਇਹਨੇ। ਤੇ ਚਲੋ ਠੀਕ ਹੈ ਜੀ, ਤੁਹਾਨੂੰ ਕਿਹੜੀ ਪਸੰਦ ਆਇਆ ਸਾਨੂੰ ਸਕਰੀਨਸ਼ਾਟ ਮਾਰ ਕੇ ਜ਼ਰੂਰ ਭੇਜੋ। ਭੈਣਾਂ ਭਰਾਵਾਂ ਦੇ ਨਾਲ ਹੀ ਆਪਾਂ ਵੱਡੇ ਆ ਜੀ, ਉਹਨਾਂ ਦੀ ਪਸੰਦ ਵੀ ਹੋਣੀ ਜ਼ਰੂਰੀ ਆ, ਹਨਾ। ਚਲੋ ਠੀਕ ਹੈ ਜੀ, ਬਾਏ ਬਾਏ।